Sat Sri Akal Ji Sarya Nu 🙏 ਅੱਜ ਅਸੀਂ ਬਣਾਵਾਂਗੇ ਅਲੀਗੜ ਦੇ ਫੇਮਸ ਆਲੂ ਦੇ ਬਰੂਲੇ। ਸੋ ਬਹੁਤ ਹੀ ਟੇਸਟੀ ਤੇ ਬਹੁਤ ਹੀ ਕਰਾਰੇ ਤੇ ਚਟਪਟੇ ਆਲੂ ਦੇ ਬਰੂਲੇ ਅਸੀਂ ਇੱਕਦਮ ਈਜ਼ੀ ਤਰੀਕੇ ਨਾਲ ਬਣਾਵਾਂਗੇ ਤੇ ਆਲੂ ਦੇ ਬਰੂਲੇ ਦੇ ਨਾਲ ਸਰਵ ਕੀਤੀ ਜਾਣ ਵਾਲੀ ਪਾਲਕ ਦੀ ਚਟਨੀ ਵੀ ਅਸੀਂ ਘਰ ਬਣਾਵਾਂਗੇ। ਸੋ ਸਭ ਤੋਂ ਪਹਿਲਾਂ ਮੈਂ ਲਿੱਤੀ ਹੈ 100 ਗ੍ਰਾਮ ਬੇਬੀ ਪਾਲਕ, ਇੱਕਦਮ ਫਰੈਸ਼ ਪਾਲਕ ਮੈਂ ਲਿੱਤੀ ਹੈ ਤੇ 50 ਗ੍ਰਾਮ ਦੇ ਕਰੀਬ ਮੈਂ ਲਿੱਤੇ ਨੇ ਮੂਲੀ ਦੇ ਹਰੇ ਪੱਤੇ। ਸੋ ਸਭ ਤੋਂ ਪਹਿਲਾਂ ਅਸੀਂ ਪਾਲਕ ਨੂੰ ਉਬਾਲਾਂਗੇ ਕਿਉਂਕਿ ਚਟਨੀ ਅਸੀਂ ਕੱਚੀ ਪਾਲਕ ਦੀ ਨਹੀਂ ਬਣਾਵਾਂਗੇ, ਸੋ ਪਾਲਕ ਨੂੰ ਉਬਾਲਣਾ ਬਹੁਤ ਜ਼ਰੂਰੀ ਹੈ। ਸੋ ਅੱਧੀ ਕੌਲੀ ਪਾਣੀ ਦੇ ਵਿੱਚ ਮੈਂ ਪਾਲਕ ਨੂੰ ਪਾ ਦਿੱਤਾ ਹੈ ਤੇ ਨਾਲ ਪਾਇਆ ਹੈ ਅੱਧਾ ਛੋਟਾ ਚਮਚ ਚੀਨੀ ਦਾ। ਸੋ ਚੀਨੀ ਪਾਉਣ ਨਾਲ ਪਾਲਕ ਦਾ ਜਿਹੜਾ ਕਲਰ ਹੈ ਉਹ ਇਵੇਂ ਹੀ ਬਣਿਆ ਰਹੇਗਾ, ਬਿਲਕੁਲ ਵੀ ਕਲਰ ਚੇਂਜ ਨਹੀਂ ਹੋਏਗਾ। ਸੋ ਫਿਰ ਅਸੀਂ ਢੱਕਣ ਲਗਾ ਕੇ ਪਾਲਕ ਨੂੰ 5 ਤੋਂ 7 ਮਿੰਟ ਤੱਕ ਉਬਾਲਾਂਗੇ। ਤੇ ਦੂਸਰੀ ਸਾਈਡ ਤੇ ਮੈਂ ਲਿੱਤੇ ਨੇ 500 ਗ੍ਰਾਮ ਆਲੂ। ਸੋ ਬਿਲਕੁਲ ਛੋਟੇ ਸਾਈਜ਼ ਦੇ ਆਲੂ ਮੈਂ ਲਿੱਤੇ ਨੇ, ਸੋ ਤੁਸੀਂ ਵੱਡੇ ਆਲੂ ਵੀ ਲੈ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ। ਸਭ ਤੋਂ ਪਹਿਲਾਂ ਅਸੀਂ ਆਲੂ ਨੂੰ ਉਬਾਲਾਂਗੇ। ਸੋ ਆਲੂ ਨੂੰ ਅਸੀਂ ਪਤੀਲੇ ਵਿੱਚ ਹੀ ਉਬਾਲਾਂਗੇ ਕਿਉਂਕਿ ਆਲੂ ਬਹੁਤ ਛੋਟੇ ਸਾਈਜ਼ ਦੇ ਨੇ। ਜੇ ਅਸੀਂ ਕੁੱਕਰ ਵਿੱਚ ਉਬਲਣ ਵਾਸਤੇ ਰੱਖ ਦੇਵਾਂਗੇ ਤੇ ਆਲੂ ਗਲ ਸਕਦੇ ਨੇ, ਇਸ ਕਰਕੇ ਪਤੀਲੇ ਵਿੱਚ ਹੀ ਆਲੂ ਉਬਾਲਾਂਗੇ। ਸੋ ਦੂਸਰੀ ਸਾਈਡ ਤੇ 5 ਮਿੰਟ ਹੋ ਗਏ ਨੇ, ਪਾਲਕ ਸਾਡੀ ਪੱਕ ਚੁੱਕੀ ਹੈ। ਸੋ ਫਲੇਮ ਬੰਦ ਕਰਕੇ ਪਾਲਕ ਨੂੰ ਅਸੀਂ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਤੇ ਦੂਸਰੀ ਸਾਈਡ ਤੇ ਮਿਕਸਰ ਦੇ ਵਿੱਚ ਮੈਂ ਮੂਲੀ ਦੇ ਪੱਤੇ ਪਾ ਲਿੱਤੇ ਨੇ। 2 ਚਮਚ ਦੇ ਕਰੀਬ ਮੈਂ ਪਾਈ ਹੈ ਅਦਰਕ ਦੇ ਟੁਕੜੇ ਤੇ ਨਾਲ ਪਾਈਆਂ ਨੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਸੋ ਫਿਰ ਇੱਥੇ ਮੈਂ ਪਾਇਆ ਹੈ ਸਫੇਦ ਵਾਲਾ ਨਮਕ। ਸੋ ਨਮਕ ਦੀ ਕੁਆਂਟੀਟੀ ਪਹਿਲਾਂ ਅਸੀਂ ਥੋੜੀ ਘੱਟ ਹੀ ਰੱਖਾਂਗੇ ਕਿਉਂਕਿ ਅਸੀਂ ਬਾਅਦ ਵਿੱਚ ਕਾਲਾ ਨਮਕ ਦੀ ਵਰਤੋਂ ਕਰਾਂਗੇ। 2 ਚਮਚ ਭਰ ਕੇ ਮੈਂ ਪਾਇਆ ਹੈ ਭੁੰਨਿਆ ਹੋਇਆ ਜੀਰਾ ਪਾਊਡਰ। ਸੋ ਚਟਨੀ ਨੂੰ ਖੱਟਾ ਬਣਾਉਣ ਵਾਸਤੇ ਮੈਂ ਪਾਈ ਹੈ ਅੱਧੀ ਕੌਲੀ ਦੇ ਕਰੀਬ ਇਮਲੀ ਦਾ ਪਾਣੀ। ਸੋ ਇੱਥੇ ਪਾਲਕ ਵੀ ਠੰਡੀ ਹੋ ਚੁੱਕੀ ਹੈ, ਹੁਣ ਅਸੀਂ ਪਾਲਕ ਵੀ ਨਾਲ ਹੀ ਪਾ ਦੇਵਾਂਗੇ। ਸੋ ਪਾਲਕ ਬਹੁਤ ਹੀ ਸੌਫਟ ਸੀ, ਇੱਕਦਮ ਛੋਟੇ ਛੋਟੇ ਪੱਤੇ ਸੀ, ਇਸ ਕਰਕੇ ਪਾਲਕ 5 ਮਿੰਟ ਦੇ ਅੰਦਰ ਹੀ ਪੱਕ ਚੁੱਕੀ ਸੀ। ਤੇ ਯਾਦ ਰਹੇ ਕਿ ਪਾਲਕ ਨੂੰ ਅਸੀਂ ਠੰਡਾ ਕਰਕੇ ਹੀ ਪੀਸਾਂਗੇ। ਸੋ ਨਾਲ ਮੈਂ ਪਾਇਆ ਹੈ ਥੋੜਾ ਜਿਹਾ ਹਰਾ ਧਨੀਆ। ਤੁਸੀਂ ਥੋੜਾ ਜਿਹਾ ਪੁਦੀਨਾ ਵੀ ਪਾ ਸਕਦੇ ਹੋ, ਪਰ ਮੈਂ ਪੁਦੀਨਾ ਨਹੀਂ ਪਾਇਆ ਹੈ। ਸੋ ਫਿਰ ਇਸ ਚਟਨੀ ਨੂੰ ਅਸੀਂ ਪੀਸ ਲਵਾਂਗੇ। ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਆਇਆ ਹੈ। ਸੋ ਨਮਕ ਘੱਟ ਸੀ, ਫਿਰ ਮੈਂ ਇੱਥੇ ਅੱਧਾ ਚਮਚ ਕਾਲਾ ਨਮਕ ਪਾਇਆ ਹੈ। ਸੋ ਸਫੇਦ ਨਮਕ ਦੀ ਕੁਆਂਟੀਟੀ ਅਸੀਂ ਥੋੜੀ ਘੱਟ ਹੀ ਰੱਖੀ ਸੀ ਕਿਉਂਕਿ ਕਾਲੇ ਨਮਕ ਨਾਲ ਚਟਨੀ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਸੋ ਫਿਰ ਇੱਥੇ ਆਲੂ ਵੀ ਵਧੀਆ ਤਰੀਕੇ ਨਾਲ ਉਬਲ ਕੇ ਰੈਡੀ ਹੋ ਗਏ ਨੇ। ਸੋ ਹੁਣ ਅਸੀਂ ਆਲੂਆਂ ਨੂੰ ਇੱਕ ਬਾਉਲ ਦੇ ਵਿੱਚ ਪਾ ਲਵਾਂਗੇ। ਸੋ ਆਲੂ ਨੂੰ ਬਿਲਕੁਲ ਵੀ ਛਿੱਲਣ ਦੀ ਜ਼ਰੂਰਤ ਨਹੀਂ ਹੈ। ਜੇ ਤੁਹਾਡੇ ਆਲੂ ਵੱਡੇ ਨੇ ਤੇ ਉਹਨਾਂ ਨੂੰ ਤੁਸੀਂ 2 ਜਾਂ 3 ਹਿੱਸਿਆਂ ਵਿੱਚ ਕੱਟ ਸਕਦੇ ਹੋ। ਫਿਰ ਮੈਂ ਇੱਥੇ ਪਾਇਆ ਹੈ 4 ਚਮਚ ਭਰ ਕੇ ਵੇਸਣ ਦੇ।
3 ਚਮਚ ਭਰ ਕੇ ਮੈਂ ਪਾਇਆ ਹੈ ਮੈਦਾ ਤੇ ਆਲੂ ਨੂੰ ਹੋਰ ਵੀ ਜ਼ਿਆਦਾ ਕ੍ਰਿਸਪੀ ਬਣਾਉਣ ਵਾਸਤੇ ਮੈਂ ਪਾਇਆ ਹੈ 2 ਚਮਚ ਭਰ ਕੇ ਚਾਵਲ ਦਾ ਆਟਾ। ਸੋ ਚਾਵਲ ਦਾ ਆਟਾ ਮੇਰੇ ਕੋਲ ਨਹੀਂ ਸੀ, ਇਸ ਕਰਕੇ ਮੈਂ ਸਾਬੁਤ ਚਾਵਲ ਹੀ ਮਿਕਸਰ ਦੇ ਵਿੱਚ ਚੰਗੀ ਤਰ੍ਹਾਂ ਪੀਸ ਲਿੱਤੇ ਨੇ ਤੇ ਉਹਦੇ ਮੈਂ 2 ਚਮਚ ਭਰ ਕੇ ਪਾਏ ਨੇ। ਤੁਸੀਂ ਚਾਵਲ ਦੇ ਆਟੇ ਦੀ ਜਗ੍ਹਾ ਤੇ ਸੂਜੀ ਦੀ ਵਰਤੋਂ ਵੀ ਕਰ ਸਕਦੇ ਹੋ। ਅੱਧਾ ਚਮਚ ਪਾਇਆ ਹੈ ਮੈਂ ਨਮਕ ਦਾ, ਅੱਧਾ ਚਮਚ ਮੈਂ ਪਾਇਆ ਹੈ ਸਾਬੁਤ ਜੀਰਾ ਤੇ ਬਿਲਕੁਲ ਥੋੜੀ ਜਿਹੀ ਪਾਈ ਹੈ ਮੈਂ ਹਲਦੀ। 1 ਚਮਚ ਭਰ ਕੇ ਮੈਂ ਪਾਇਆ ਹੈ ਕਸ਼ਮੀਰੀ ਲਾਲ ਮਿਰਚ ਦਾ, ਅੱਧਾ ਚਮਚ ਪਾਇਆ ਹੈ ਮੈਂ ਅਮਚੂਰ ਦਾ। ਸੋ ਸਭ ਤੋਂ ਪਹਿਲਾਂ ਅਸੀਂ ਇਹ ਮਸਾਲੇ ਨੂੰ ਆਲੂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਉਸ ਤੋਂ ਬਾਅਦ ਥੋੜਾ ਥੋੜਾ ਪਾਣੀ ਪਾ ਕੇ ਆਲੂ ਨੂੰ ਮਸਾਲੇ ਦੇ ਨਾਲ ਕੋਟ ਕਰਾਂਗੇ। ਸੋ ਅਸੀਂ ਜ਼ਿਆਦਾ ਪਤਲਾ ਨਹੀਂ ਰੱਖਾਂਗੇ ਬੈਟਰ ਨੂੰ, ਸਿਰਫ ਓਨਾ ਕੁ ਪਾਣੀ ਪਾਵਾਂਗੇ ਕਿ ਆਲੂ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਕੋਟ ਹੋ ਜਾਣ। ਸੋ ਇਸ ਤਰੀਕੇ ਨਾਲ ਅਸੀਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਆਲੂਆਂ ਨੂੰ ਚੰਗੀ ਤਰ੍ਹਾਂ ਬੈਟਰ ਦੇ ਨਾਲ ਮਿਕਸ ਕਰਾਂਗੇ। ਸੋ ਜੇ ਤੁਸੀਂ ਆਲੂ ਵੱਡੇ ਲਿੱਤੇ ਨੇ ਤੇ ਯਾਦ ਰਹੇ ਕਿ ਆਲੂਆਂ ਨੂੰ ਅਸੀਂ ਜ਼ਿਆਦਾ ਗਲਾਵਾਂਗੇ ਨਹੀਂ, ਤੇ ਜਦੋਂ ਅਸੀਂ ਆਲੂ ਉਬਾਲ ਲਵਾਂਗੇ ਤੇ ਉਹਨਾਂ ਨੂੰ ਅਸੀਂ ਦੋ ਹਿੱਸਿਆਂ ਵਿੱਚ ਕੱਟ ਕੇ ਇਸ ਤਰੀਕੇ ਨਾਲ ਬੜੇ ਆਰਾਮ ਨਾਲ ਬੈਟਰ ਦੇ ਵਿੱਚ ਕੋਟ ਕਰਾਂਗੇ ਤਾਂ ਕਿ ਆਲੂ ਬਿਲਕੁਲ ਟੁੱਟਣ ਨਾ। ਇਸ ਸਟੇਜ ਤੇ ਨਮਕ ਤੁਸੀਂ ਚੈੱਕ ਕਰ ਸਕਦੇ ਹੋ। ਸੋ ਮੈਨੂੰ ਨਮਕ ਘੱਟ ਲੱਗ ਰਿਹਾ ਸੀ, ਇਸ ਕਰਕੇ ਮੈਂ ਥੋੜਾ ਜਿਹਾ ਨਮਕ ਹੋਰ ਪਾਇਆ ਹੈ। ਸੋ ਹੁਣ ਮੈਂ ਇੱਕ ਕੜਾਈ ਦੇ ਵਿੱਚ ਸਰੋਂ ਦਾ ਤੇਲ ਪਾ ਦਿੱਤਾ ਹੈ। ਸੋ ਆਲੂ ਦੇ ਬਰੂਲੇ ਅਸੀਂ ਸਰੋਂ ਦੇ ਤੇਲ ਵਿੱਚ ਹੀ ਫਰਾਈ ਕਰਾਂਗੇ। ਸੋ ਪਹਿਲਾਂ ਅਸੀਂ ਸਰੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਤਾਂ ਕਿ ਸਰੋਂ ਦੇ ਤੇਲ ਦੀ ਸਮੈਲ ਖਤਮ ਹੋ ਜਾਏ ਤੇ ਠੰਡਾ ਕਰਨ ਤੋਂ ਬਾਅਦ ਫਿਰ ਹਾਈ ਫਲੇਮ ਤੇ ਆਲੂ ਦੇ ਬਰੂਲੇ ਅਸੀਂ ਜਿੰਨੇ ਇੱਕ ਵਾਰੀ ਵਿੱਚ ਕੜਾਈ ਵਿੱਚ ਪੈਣਗੇ ਓਨੇ ਪਾ ਦੇਵਾਂਗੇ ਤੇ ਉਲਟਦੇ ਪਲਟਦੇ ਹੋਏ ਆਲੂ ਦੇ ਬਰੂਲੇ ਅਸੀਂ ਗੋਲਡਨ ਹੋਣ ਤੱਕ ਫਰਾਈ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਕਲਰ ਆਇਆ ਹੈ। ਸੋ ਆਲੂ ਦੇ ਬਰੂਲਿਆਂ ਨੂੰ ਅਸੀਂ ਬਹੁਤ ਜ਼ਿਆਦਾ ਡਾਰਕ ਨਹੀਂ ਕਰਾਂਗੇ ਕਿਉਂਕਿ ਆਲੂ ਦੇ ਬਰੂਲੇ ਅਸੀਂ ਡਬਲ ਫਰਾਈ ਕਰਾਂਗੇ। ਸੋ ਡਬਲ ਫਰਾਈ ਕਰਨ ਨਾਲ ਆਲੂ ਦੇ ਬਰੂਲੇ ਹੋਰ ਵੀ ਜ਼ਿਆਦਾ ਕ੍ਰਿਸਪੀ ਬਣਦੇ ਨੇ। ਸੋ ਇਸ ਤਰੀਕੇ ਨਾਲ ਅਸੀਂ ਵਾਰੀ-ਵਾਰੀ ਸਾਰੇ ਆਲੂ ਦੇ ਬਰੂਲੇ ਫਰਾਈ ਕਰ ਲਵਾਂਗੇ। ਸੋ ਕਲਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਕਲਰ ਆਇਆ ਹੈ। ਅਸੀਂ ਕਿਸੇ ਵੀ ਤਰ੍ਹਾਂ ਦਾ ਕਲਰ ਯੂਜ਼ ਨਹੀਂ ਕੀਤਾ, ਸਿਰਫ ਹਲਦੀ ਤੇ ਦੇਗੀ ਮਿਰਚ ਕਰਕੇ ਹੀ ਬਹੁਤ ਹੀ ਪਿਆਰਾ ਕਲਰ ਆਇਆ ਹੈ। ਸੋ ਆਲੂ ਦੇ ਬਰੂਲਿਆਂ ਨੂੰ ਹੁਣ ਅਸੀਂ ਥੋੜਾ ਜਿਹਾ ਠੰਡਾ ਕਰਕੇ ਇਸ ਤਰੀਕੇ ਨਾਲ ਪੋਟੈਟੋ ਮੈਸ਼ਰ ਦੀ ਹੈਲਪ ਨਾਲ ਹਲਕਾ ਹਲਕਾ ਦਬਾ ਦੇਵਾਂਗੇ। ਸੋ ਆਲੂ ਦੇ ਬਰੂਲੇ ਨੂੰ ਅਸੀਂ ਜ਼ੋਰ ਕੇ ਨਹੀਂ ਦਬਾਵਾਂਗੇ, ਉਹਦਾ ਇੱਕਦਮ ਹਲਵਾ ਨਹੀਂ ਬਣਾ ਦੇਣਾ, ਬਿਲਕੁਲ ਹਲਕਾ ਜਿਹਾ ਹੀ ਦਬਾਵਾਂਗੇ। ਤੁਸੀਂ ਆਲੂ ਨੂੰ ਦਬਾਉਣ ਵਾਸਤੇ ਕੌਲੀ ਦੀ ਵਰਤੋਂ ਵੀ ਕਰ ਸਕਦੇ ਹੋ ਜਾਂ ਫਿਰ ਇਸ ਤਰੀਕੇ ਨਾਲ ਹੱਥਾਂ ਦੇ ਵਿੱਚ ਲੈ ਕੇ ਹੱਥ ਦੇ ਹਥੇਲੀ ਨਾਲ ਵੀ ਪ੍ਰੈਸ ਕਰਕੇ ਇੱਕ ਟਿੱਕੀ ਦੀ ਸ਼ੇਪ ਦੇ ਸਕਦੇ ਹੋ।
ਜਾਂ ਫਿਰ ਕਿਚਨ ਸਲੈਬ ਦੇ ਉੱਪਰ ਰੱਖ ਕੇ ਵੀ ਤੁਸੀਂ ਆਲੂ ਦੇ ਬਰੂਲੇ ਨੂੰ ਦਬਾ ਸਕਦੇ ਹੋ। ਜਿਹੜਾ ਵੀ ਤਰੀਕਾ ਤੁਹਾਨੂੰ ਈਜ਼ੀ ਲੱਗੇ, ਤੁਸੀਂ ਉਸ ਤਰੀਕੇ ਨਾਲ ਆਲੂ ਦੇ ਬਰੂਲੇ ਨੂੰ ਪ੍ਰੈਸ ਕਰ ਸਕਦੇ ਹੋ। ਸੋ ਇਸ ਤਰ੍ਹਾਂ ਅਸੀਂ ਸਾਰੇ ਆਲੂ ਦੇ ਬਰੂਲਿਆਂ ਨੂੰ ਪ੍ਰੈਸ ਕਰ ਲਿੱਤਾ ਹੈ। ਸੋ ਇਸ ਤਰੀਕੇ ਨਾਲ ਪ੍ਰੈਸ ਕਰਨ ਤੋਂ ਬਾਅਦ ਫਿਰ ਦੁਬਾਰਾ ਹਾਈ ਫਲੇਮ ਤੇ ਅਸੀਂ ਜਿੰਨੇ ਵੀ ਆਲੂ ਦੇ ਬਰੂਲੇ ਸਰਵ ਕਰਨੇ ਨੇ, ਸਿਰਫ ਉਨੇ ਹੀ ਫਰਾਈ ਕਰਾਂਗੇ ਤੇ ਬਾਕੀ ਆਲੂ ਦੇ ਬਰੂਲੇ ਅਸੀਂ ਸਾਈਡ ਤੇ ਰੱਖ ਲਵਾਂਗੇ। ਸੋ ਇਸ ਤਰੀਕੇ ਨਾਲ ਅਸੀਂ ਜਦੋਂ ਆਲੂ ਦੇ ਬਰੂਲਿਆਂ ਨੂੰ ਦਬਾਉਣ ਤੋਂ ਬਾਅਦ ਫਰਾਈ ਕਰਨੇ ਆ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਕਰਾਰੇ ਬਣਦੇ ਨੇ। ਸੋ ਇਸ ਤਰੀਕੇ ਨਾਲ ਅਸੀਂ ਜਿੰਨੇ ਕੁ ਆਲੂ ਦੇ ਬਰੂਲੇ ਸਰਵ ਕਰਨੇ ਨੇ, ਵਾਰੀ-ਵਾਰੀ ਉਨੇ ਕੁ ਫਰਾਈ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਬਿਨਾਂ ਕਲਰ ਦੇ ਬਹੁਤ ਹੀ ਪਿਆਰਾ ਕਲਰ ਆਇਆ ਹੈ। ਇੱਕਦਮ ਚਟਪਟੇ ਤੇ ਕਰਾਰੇ ਆਲੂ ਦੇ ਬਰੂਲੇ ਬਣ ਕੇ ਰੈਡੀ ਨੇ। ਸੋ ਤੁਸੀਂ ਇਹ ਆਲੂ ਦੇ ਬਰੂਲਿਆਂ ਨੂੰ ਚਾਹ ਦੇ ਨਾਲ ਵੀ ਸਰਵ ਕਰ ਸਕਦੇ ਹੋ। ਚਾਹ ਦੇ ਨਾਲ ਵੀ ਇਹ ਆਲੂ ਦੇ ਬਰੂਲੇ ਬਹੁਤ ਹੀ ਟੇਸਟੀ ਲੱਗਦੇ ਨੇ। ਸੋ ਇਸ ਤਰ੍ਹਾਂ ਮੈਂ ਥੋੜੇ ਜਿਹੇ ਆਲੂ ਦੇ ਬਰੂਲੇ ਡਬਲ ਫਰਾਈ ਕੀਤੇ ਨੇ ਤੇ ਥੋੜੇ ਜਿਹੇ ਮੈਂ ਬਾਅਦ ਵਾਸਤੇ ਬਚਾ ਕੇ ਰੱਖ ਲਿੱਤੇ ਨੇ। ਸੋ ਇਹ ਆਲੂ ਦੇ ਬਰੂਲਿਆਂ ਨੂੰ ਹੁਣ ਅਸੀਂ ਸਰਵ ਕਰਾਂਗੇ। ਸੋ ਸਰਵ ਕਰਨ ਵਾਸਤੇ ਮੈਂ ਇਹਦੇ ਉੱਤੇ ਪਾਵਾਂਗੀ ਥੋੜਾ ਜਿਹਾ ਕਾਲਾ ਨਮਕ, ਥੋੜਾ ਜਿਹਾ ਚਾਟ ਮਸਾਲਾ ਤੇ ਥੋੜਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਤੇ ਉੱਪਰ ਅਸੀਂ ਪਾਲਕ ਨਾਲ ਤਿਆਰ ਕੀਤੀ ਹੋਈ ਚਟਨੀ ਪਾਵਾਂਗੇ। ਸੋ ਇਹਦੇ ਉੱਪਰ ਥੋੜੀ ਜਿਹੀ ਅਸੀਂ ਇਮਲੀ ਦੀ ਚਟਨੀ ਵੀ ਪਾਵਾਂਗੇ। ਸੋ ਜੇ ਤੁਸੀਂ ਚਾਹੋ ਤੇ ਇਹਦੇ ਉੱਪਰ ਕੱਟਿਆ ਹੋਇਆ ਪਿਆਜ਼ ਤੇ ਕੱਦੂਕਸ ਕੀਤੀ ਹੋਈ ਮੂਲੀ ਵੀ ਪਾ ਸਕਦੇ ਹੋ, ਪਰ ਮੈਂ ਸਿਰਫ ਚਟਨੀ ਨਾਲ ਹੀ ਆਲੂ ਦੇ ਬਰੂਲੇ ਸਰਵ ਕਰਾਂਗੀ, ਕਿਉਂਕਿ ਪਾਲਕ ਨਾਲ ਤਿਆਰ ਕੀਤੀ ਹੋਈ ਚਟਨੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਸੋ ਪਾਈ ਤੇ ਅਸੀਂ ਪਾਲਕ ਹੈ ਚਟਨੀ ਦੇ ਵਿੱਚ, ਪਰ ਪਾਲਕ ਦਾ ਟੇਸਟ ਬਿਲਕੁਲ ਵੀ ਨਹੀਂ ਆਉਂਦਾ ਤੇ ਇੱਕਦਮ ਹੈਲਦੀ ਤਰੀਕੇ ਨਾਲ ਇਹ ਚਟਨੀ ਬਣੀ ਹੈ। ਸੋ ਜੇ ਤੁਹਾਨੂੰ ਮੇਰੀ ਰੈਸਿਪੀ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਫਿਰ ਦੁਬਾਰਾ ਮਿਲਣੀ ਆ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ Sat Sri Akal.